ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh Sahib ji, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਇਹ ਦੋ ਚੀਜ਼ਾਂ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਜ਼ਰੂਰ ਦਾਨ ਦਿਆ ਕਰੋ, ਕਿਉਂਕਿ ਜੇਕਰ ਇਹ ਦੋ ਚੀਜ਼ਾਂ ਨੂੰ ਖਾਲਸਾ ਜੀ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਮੰਦਿਰ ਦੇ ਵਿੱਚ ਤੁਸੀਂ ਦਾਨ ਕਰਦੇ ਹੋ ਤੇ ਇਸ ਦੇ ਨਾਲ ਤੁਹਾਡੇ ਜਿੰਨੇ ਵੀ ਦੁੱਖ ਨੇ ਉਹ ਸਾਰੇ ਕੱਟੇ ਜਾਂਦੇ ਨੇ। ਇਹਨਾਂ ਦੋ ਚੀਜ਼ਾਂ ਨੂੰ ਦਾਨ ਕਰਨ ਦੇ ਨਾਲ ਸਾਡੇ ਕਿਹੜੇ-ਕਿਹੜੇ ਦੁੱਖ ਤਕਲੀਫ ਕੱਟੇ ਜਾਂਦੇ ਨੇ ਤੇ ਸਾਨੂੰ ਕਿਉਂ ਦਾਨ ਕਰਨੀਆਂ ਚਾਹੀਦੀਆਂ ਨੇ, ਇਹ ਸਾਰੇ ਵਿਚਾਰ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝੇ ਕਰਾਂਗੇ। ਪਰ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰ੍ਹਾਂ ਖਾਲਸਾ ਜੀ, ਕਈ ਵਾਰ ਆਪਾਂ ਨੂੰ ਕੋਈ ਨਾ ਕੋਈ ਦੁੱਖ ਤਕਲੀਫ ਹੁੰਦਾ ਏ, ਜਿਸ ਦੇ ਲਈ ਆਪਾਂ ਡਾਕਟਰ ਦੇ ਕੋਲ ਜਾਂਦੇ ਹਾਂ, ਉੱਥੋਂ ਆਪਾਂ ਜਾ ਕੇ ਦਵਾਈ ਲੈਂਦੇ ਹਾਂ, ਆਪਾਂ ਇਲਾਜ ਕਰਵਾਉਂਦੇ ਹਾਂ ਆਪਣਾ, ਤੇ ਪਰ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ ਗਾ। ਕਈ ਵਾਰ ਤਾਂ ਆਪਾਂ ਕਈ ਜਗ੍ਹਾ ਤੇ ਜਾ ਕੇ ਥੱਕ ਹਾਰ ਜਾਂਦੇ ਹਾਂ, ਪਰ ਕਿਤੋਂ ਵੀ ਆਪਾਂ ਨੂੰ ਫਰਕ ਨਹੀਂ ਪੈਂਦਾ। ਆਪਾਂ ਇਹ ਵੀ ਚੀਜ਼ ਮੰਨਦੇ ਹਾਂ ਕਿ ਇਹ ਸਾਰੀਆਂ ਚੀਜ਼ਾਂ ਦੇ ਨਾਲ ਨਾਲ ਹਰ ਇੱਕ ਬਿਮਾਰੀ ਦੇ ਇਲਾਜ ਦੇ ਲਈ ਡਾਕਟਰੀ ਇਲਾਜ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਕਈ ਤਾਂ ਲੋਕ ਨੇ ਕਈ ਚੀਜ਼ਾਂ ਨੂੰ ਲੈ ਕੇ ਵਹਿਮਾਂ 'ਚ ਵੀ ਪੈ ਜਾਂਦੇ ਨੇ, ਜੇ ਉਹਨਾਂ ਦੇ ਕੁਝ ਨਾ ਕੁਝ ਹੋ ਜਾਂਦਾ ਏ ਉੱਥੋਂ ਹੱਥ ਹੌਲੇ ਕਰਵਾਉਣ ਲੱਗ ਜਾਂਦੇ ਨੇ, ਡਾਕਟਰਾਂ ਦੀ ਸਲਾਹ ਨਹੀਂ ਲੈਂਦੇ, ਜਿੱਥੋਂ ਖਾਲਸਾ ਜੀ ਉਹਨਾਂ ਦੀ ਪ੍ਰੋਬਲਮ ਵੱਧ ਜਾਂਦੀ ਏ। ਜੇਕਰ ਆਪਾਂ ਇਹ ਦੋ ਚੀਜ਼ਾਂ ਗੁਰਦੁਆਰਾ ਸਾਹਿਬ ਜਾਂ ਫਿਰ ਮੰਦਿਰ ਦੇ ਵਿੱਚ ਦਾਨ ਕਰਦੇ ਰਹਿੰਦੇ ਹਾਂ ਤੇ ਜਿਹੜੇ ਆਪਣੇ ਦੁੱਖ ਤਕਲੀਫ ਨੇ ਉਹ ਸਾਰੇ ਹੀ ਦੂਰ ਹੋ ਜਾਂਦੇ ਨੇ। ਤੇ ਕਈ ਵਾਰ ਖਾਲਸਾ ਜੀ ਜੇਕਰ ਇਹਨਾਂ ਦੋ ਚੀਜ਼ਾਂ ਨੂੰ ਅਸੀਂ ਦਾਨ ਕਰਦੇ ਰਹੀਏ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੇ ਦੁੱਖ ਤਕਲੀਫ ਆਉਂਦੇ ਹੀ ਨਹੀਂ। ਜਿਵੇਂ ਆਪਾਂ ਗੱਲ ਕਰੀਏ ਝਾੜੂ ਤੇ ਲੂਣ ਦੀ, ਇਹ ਸਾਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਫਿਰ ਮੰਦਿਰ ਦੇ ਵਿੱਚ ਕਿਉਂ ਦਾਨ ਕਰਨਾ ਚਾਹੀਦਾ ਤੇ ਕਿਸ ਸਮੇਂ ਕਰਨਾ ਚਾਹੀਦਾ? ਜੇਕਰ ਅਸੀਂ ਇਹ ਝਾੜੂ ਤੇ ਲੂਣ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਦਾਨ ਕਰਦੇ ਹਾਂ ਤੇ ਇਸ ਦੇ ਸਾਨੂੰ ਕੀ ਕੀ ਫਾਇਦੇ ਹੁੰਦੇ ਨੇ।
ਜੇਕਰ ਆਪਾਂ ਨੁਕਸਾਨ ਦੀ ਗੱਲ ਕਰੀਏ ਤਾਂ ਖਾਲਸਾ ਜੀ, ਇਸ ਚੀਜ਼ ਦਾ ਕੋਈ ਵੀ ਨੁਕਸਾਨ ਨਹੀਂ ਹੁੰਦਾ। ਜੇਕਰ ਆਪਾਂ ਇਹ ਦੋ ਚੀਜ਼ਾਂ ਨੂੰ ਦਾਨ ਕਰਦੇ ਹਾਂ ਤਾਂ ਇਸ ਦੇ ਆਪਾਂ ਨੂੰ ਫਾਇਦੇ ਹੀ ਫਾਇਦੇ ਹੁੰਦੇ ਨੇ। ਸਭ ਤੋਂ ਵੱਡੀ ਗੱਲ ਤਾਂ ਜਦੋਂ ਅਸੀਂ ਇਹ ਦੋ ਚੀਜ਼ਾਂ ਦਾਨ ਕਰਦੇ ਹਾਂ ਤੇ ਸਾਡੀ ਜ਼ਿੰਦਗੀ ਦੇ ਵਿੱਚ ਸਾਨੂੰ ਸਰੀਰਕ ਜੋ ਵੀ ਦੁੱਖ ਨੇ, ਸਰੀਰਕ ਤੌਰ ਤੇ ਉਹ ਸਾਡੇ ਸਾਰੇ ਹੀ ਦੂਰ ਹੋ ਜਾਂਦੇ। ਇਸੇ ਤਰ੍ਹਾਂ ਖਾਲਸਾ ਜੀ, ਜੇਕਰ ਆਪਣੇ ਸਰੀਰ ਤੇ ਕਿਤੇ ਵੀ ਕੋਈ ਗੱਠ ਹੋ ਜਾਂਦੀ ਏ, ਕੋਈ ਗੰਢ ਬਣ ਜਾਂਦੀ ਏ, ਕਈ ਵਾਰ ਤਾਂ ਉਹ ਗੰਢ ਜਿਹੜੀ ਹੁੰਦੀ ਏ ਉਹ ਬਿਮਾਰੀ ਦਾ ਰੂਪ ਧਾਰਨ ਕਰ ਲੈਂਦੀ ਏ, ਪਰ ਕਈ ਵਾਰ ਆਮ ਨੋਰਮਲ ਹੀ ਆਪਣੇ ਸਰੀਰ ਤੇ ਕੋਈ ਗੰਢ ਬਣ ਜਾਂਦੀ ਏ, ਇੱਕ ਰਸੌਲੀ ਦੀ ਤਰ੍ਹਾਂ। ਜੇਕਰ ਆਪਾਂ ਉਹ ਡਾਕਟਰ ਦੇ ਕੋਲ ਜਾਂਦੇ ਹਾਂ ਤੇ ਡਾਕਟਰ ਕਹਿ ਦਿੰਦੇ ਨੇ ਕਿ ਇਹ ਕੋਈ ਡਰਨ ਵਾਲੀ ਗੱਲ ਨਹੀਂ ਹੈਗੀ, ਤੁਸੀਂ ਮੈਡੀਸਿਨ ਲੈ ਲਓ ਤੇ ਹੌਲੀ-ਹੌਲੀ ਕਰਕੇ ਇਸ ਦਾ ਫਰਕ ਪੈ ਜਾਏਗਾ। ਪਰ ਆਪਾਂ ਨੂੰ ਕਈ ਵਾਰ ਨਾ ਕਾਫੀ ਸਾਲ ਹੋ ਜਾਂਦੇ ਨੇ, ਆਪਾਂ ਨੂੰ ਉਸ ਚੀਜ਼ ਦਾ ਫਰਕ ਨਹੀਂ ਪੈਂਦਾ, ਆਪਾਂ ਕਾਫੀ ਦਵਾਈਆਂ ਲੈਂਦੇ ਹਾਂ। ਕਈ ਵਾਰ ਤਾਂ ਆਪਾਂ ਨੂੰ ਆਪਣੇ ਕੋਈ ਰਿਸ਼ਤੇਦਾਰ, ਭੈਣ ਭਰਾ, ਕਈ ਡਾਕਟਰ ਦੱਸ ਦਿੰਦੇ ਨੇ ਕਿ ਇੱਥੇ ਜਾ ਕੇ ਤੁਸੀਂ ਇਲਾਜ ਕਰਵਾ ਲਓ ਕਿ ਤੁਹਾਡੀ ਇਹ ਜੋ ਗੰਢ ਏ ਇਹ ਸਾਰੀ ਵੀ ਖੁਰ ਜਾਵੇਗੀ, ਇਸ ਡਾਕਟਰ ਤੋਂ ਦਵਾਈ ਲੈਣ ਦੇ ਨਾਲ ਤੁਹਾਨੂੰ ਫਰਕ ਪੈ ਜਾਵੇਗਾ, ਬਹੁਤ ਸਿਆਣਾ ਡਾਕਟਰ ਏ। ਇਸ ਤਰ੍ਹਾਂ ਕਰਕੇ ਖਾਲਸਾ ਜੀ ਆਪਾਂ ਨੂੰ ਕਈ ਭੈਣ ਭਰਾ ਨੇ ਉਹ ਸਲਾਹਾਂ ਵੀ ਦੇਣ ਲੱਗ ਜਾਂਦੇ ਨੇ, ਪਰ ਫਿਰ ਵੀ ਆਪਾਂ ਉਸ ਡਾਕਟਰ ਦੇ ਕੋਲ ਵੀ ਜਾਂਦੇ ਹਾਂ, ਜਿੱਥੇ ਕਿਤੇ ਆਪਾਂ ਨੂੰ ਕੋਈ ਭੈਣ ਭਰਾ ਦੱਸਦਾ, ਆਪਾਂ ਹਰ ਇੱਕ ਜਗ੍ਹਾ ਤੇ ਜਾਂਦੇ ਹਾਂ ਤੇ ਆਪਾਂ ਨੂੰ ਫਰਕ ਨਹੀਂ ਪੈਂਦਾ। ਉਸ ਸਮੇਂ ਜੇਕਰ ਤੁਹਾਡੇ ਸਰੀਰ ਤੇ ਕਿਤੇ ਵੀ ਗੰਢ ਬਣ ਜਾਂਦੀ ਏ, ਕੋਈ ਰਸੌਲੀ ਟਾਈਪ ਦੀ ਹੋ ਜਾਂਦੀ ਏ, ਪਰ ਟੈਸਟ ਇੱਕ ਵਾਰ ਡਾਕਟਰੀ ਚੈੱਕਅਪ ਜ਼ਰੂਰ ਕਰਵਾਉਣਾ ਚਾਹੀਦਾ, ਉਸ ਦਾ ਸੈਂਪਲ ਭੇਜ ਕੇ ਟੈਸਟ ਕਰਵਾਉਣਾ ਚਾਹੀਦਾ। ਜੇਕਰ ਉਹ ਨੋਰਮਲ ਹੀ ਇੱਕ ਗੰਢ ਤਾਂ ਉਹ ਖਾਲਸਾ ਜੀ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਫਿਰ ਮੰਦਰ ਦੇ ਵਿੱਚ ਲੂਣ ਤੇ ਝਾੜੂ ਦਾ ਦਾਨ ਜ਼ਰੂਰ ਕਰਕੇ ਆਇਆ ਕਰੋ, ਕਿਉਂਕਿ ਤੁਹਾਨੂੰ ਡਾਕਟਰ ਦੀ ਮੈਡੀਸਿਨ ਤੋਂ ਵੱਧ ਫਾਇਦਾ ਇਸ ਚੀਜ਼ ਤੋਂ ਹੋਵੇਗਾ ਜੇਕਰ ਤੁਸੀਂ ਇਹ ਦੋ ਚੀਜ਼ਾਂ ਦਾ ਦਾਨ ਗੁਰਦੁਆਰਾ ਸਾਹਿਬ ਜਾਂ ਫਿਰ ਮੰਦਰ ਦੇ ਵਿੱਚ ਕਰਦੇ ਹੋ ਤਾਂ। ਤੇ ਇਸ ਤੋਂ ਇਲਾਵਾ ਖਾਲਸਾ ਜੀ, ਸਾਡੇ ਇੱਕ ਰਿਲੇਟਿਵਸ ਦੇ ਵਿੱਚ ਉਹਨਾਂ ਦੇ ਇੱਕ ਛੋਟੀ ਜਿਹੀ ਗੰਢ ਬਣੀ ਹੋਈ ਸੀ ਗਰਦਨ ਤੇ ਸਿਰ ਦੇ ਨੀਚੇ ਤੇ ਗਰਦਨ ਦੇ ਕੋਲ ਕੰਨ ਵਾਲੀ ਸਾਈਡ ਤੇ। ਉਹਨਾਂ ਨੇ ਬਹੁਤ ਜ਼ਿਆਦਾ ਡਾਕਟਰਾਂ ਦੇ ਕੋਲ ਚੈੱਕਅਪ ਕਰਵਾਏ, ਪਰ ਉਹ ਗੰਢ ਇੱਕ ਨੋਰਮਲ ਹੀ ਬਣੀ ਹੋਈ ਸੀ, ਰਸੌਲੀ ਟਾਈਪ। ਉਹਨਾਂ ਨੇ ਡਾਕਟਰਾਂ ਨੇ ਉਹਨਾਂ ਨੂੰ ਕਹਿ ਦਿੱਤਾ ਕਿ ਇਸ ਦਾ ਕੋਈ ਡਰ ਨਹੀਂ, ਇੱਕ ਨੋਰਮਲ ਏ, ਤੁਸੀਂ ਮੈਡੀਸਨ ਲੈ ਲਓ, ਤੁਹਾਨੂੰ ਫਰਕ ਪੈ ਜਾਏਗਾ। ਪਰ ਉਹਨਾਂ ਨੇ ਕੋਈ ਡਾਕਟਰ ਹੀ ਨਾ ਛੱਡਿਆ, ਉਹ ਘਟਣ ਦੀ ਬਜਾਏ ਉਹ ਵੱਧਦੀ ਗਈ, ਵੱਧ ਕੇ ਕਾਫੀ ਵੱਡੀ ਹੋ ਗਈ, ਜਿਸ ਚੀਜ਼ ਨੂੰ ਲੈ ਕੇ ਉਹ ਪਰਿਵਾਰ ਟੈਨਸ਼ਨ ਦੇ 'ਚ ਰਹਿੰਦਾ ਸੀ।
ਕਿਉਂਕਿ ਹੁਣ ਡਾਕਟਰ ਕਹਿੰਦੇ ਸੀ ਕਿ ਇੰਨੀ ਵੱਡੀ ਗੰਢ ਏ ਜਿਹੜੀ ਉਹ ਦਵਾਈਆਂ ਦੇ ਨਾਲ ਖੁਰਨੀ ਨਹੀਂ, ਤੁਹਾਨੂੰ ਫਰਕ ਨਹੀਂ ਪੈਣਾ ਤੇ ਇਸ ਦਾ ਤੁਸੀਂ ਆਪਰੇਟ ਕਰਵਾ ਲਓ। ਤੇ ਉਹ ਪਰਿਵਾਰ ਨੇ ਆਪਰੇਟ ਨਹੀਂ ਕਰਵਾਇਆ, ਉਹਨਾਂ ਨੂੰ ਸੀ ਕਿ ਸਾਡਾ ਨਾਲ ਸਿਰ ਦਾ ਤੇ ਕੰਨ ਦਾ ਕੰਮ ਏ, ਜਿਸ ਕਰਕੇ ਉਹ ਪਰਿਵਾਰ ਡਰਦਾ ਸੀ, ਉਹਨਾਂ ਨੇ ਆਪਰੇਸ਼ਨ ਕਰਵਾਇਆ ਹੀ ਨਹੀਂ। ਤਾਂ ਖਾਲਸਾ ਜੀ, ਉਹਨਾਂ ਨੂੰ ਇੱਕ ਪਰਿਵਾਰ ਨੇ ਪਿੰਡ ਦੇ ਵਿੱਚੋਂ ਹੀ ਉਹਨਾਂ ਦੇ ਨਾਲ ਲੱਗਦੇ ਘਰ ਨੇ ਉਹਨਾਂ ਨੂੰ ਦੱਸਿਆ ਕਿ ਜੇਕਰ ਤੁਸੀਂ ਸਾਡਾ ਕਹਿਣਾ ਮੰਨੋਗੇ ਤਾਂ ਅਸੀਂ ਤੁਹਾਨੂੰ ਕੁਝ ਦੱਸੀਏ। ਤੇ ਉਹ ਪਰਿਵਾਰ ਨੇ ਕਿਹਾ ਕਿ ਤੁਸੀਂ ਦੱਸੋ, ਅਸੀਂ ਤਾਂ ਬਹੁਤ ਜ਼ਿਆਦਾ ਪੈਸੇ ਵੀ ਇਹ ਦਵਾਈਆਂ ਤੇ ਵੀ ਲਾ ਲਏ ਨੇ, ਪਰ ਸਾਨੂੰ ਕੋਈ ਫਰਕ ਨਹੀਂ ਪੈਂਦਾ। ਸਾਨੂੰ ਇਹ ਤਾਂ ਫਰਕ ਪੈਣਾ ਚਾਹੀਦਾ ਸੀ, ਘਟਣੀ ਚਾਹੀਦੀ ਸੀ, ਪਰ ਇਹ ਸਾਡੀ ਗੰਢ ਅੱਗੇ ਤੋਂ ਵੀ ਵੱਧ ਗਈ। ਤਾਂ ਇਸੇ ਤਰ੍ਹਾਂ ਖਾਲਸਾ ਜੀ, ਉਹ ਪਰਿਵਾਰ ਨੇ ਦੱਸਿਆ ਕਿ ਸਾਨੂੰ ਪਿੰਡ ਦੇ ਵਿੱਚੋਂ ਹੀ ਕਹਿੰਦੇ ਬਜ਼ੁਰਗ ਮਾਤਾ ਨੇ ਦੱਸਿਆ ਕਿ ਤੁਸੀਂ ਲੂਣ ਦਾ ਪੈਕਟ ਇੱਕ ਤੇ ਇੱਕ ਝਾੜੂ, ਜਿਹੜਾ ਤੀਲਾਂ ਵਾਲਾ ਝਾੜੂ ਹੁੰਦਾ ਹੈ ਉਹ ਵਾਲਾ, ਇਹ ਦੋ ਚੀਜ਼ਾਂ ਤੁਸੀਂ ਲੈ ਕੇ ਗੁਰਦੁਆਰਾ ਸਾਹਿਬ ਜਾ ਕੇ ਤੁਸੀਂ ਦਾਨ ਕਰ ਆਓ। ਤੁਸੀਂ ਇੱਕ ਵਾਰ ਕਰ ਲਓ, ਦੋ ਵਾਰ ਕਰ ਲਓ, ਤਿੰਨ ਵਾਰ ਕਰ ਲਓ, ਜਿੰਨੀ ਦੇਰ ਤੱਕ ਤੁਹਾਨੂੰ ਫਰਕ ਨਹੀਂ ਪੈਂਦਾ ਉਨੀ ਦੇਰ ਤੱਕ ਜਿੰਨੀ ਵਾਰ ਤੁਸੀਂ ਇਹ ਦੋ ਚੀਜ਼ਾਂ ਦਾ ਦਾਨ ਕਰੋਗੇ ਉਨੀ ਜਲਦੀ ਹੀ ਤੁਹਾਨੂੰ ਫਰਕ ਪਏਗਾ। ਤੇ ਉਹ ਪਰਿਵਾਰ ਨੇ ਖਾਲਸਾ ਜੀ ਸਾਰੇ ਡਾਕਟਰਾਂ ਦੀਆਂ ਦਵਾਈਆਂ ਛੱਡ ਕੇ ਜਦੋਂ ਇਹ ਦੋ ਚੀਜ਼ਾਂ ਦਾਨ ਕੀਤੀਆਂ, ਕਰਨੀਆਂ ਸ਼ੁਰੂ ਕੀਤੀਆਂ, ਤਾਂ ਖਾਲਸਾ ਜੀ ਕਿੱਥੇ ਤਾਂ ਉਹ ਪਰਿਵਾਰ ਦਾ ਕਹਿਣਾ ਕਿ ਸਾਨੂੰ 4 ਸਾਲ ਹੋ ਗਏ ਸੀ, 4 ਸਾਲ ਹੋ ਗਏ ਸੀ, ਕਹਿੰਦੇ ਅਸੀਂ ਕੋਈ ਡਾਕਟਰ ਹੀ ਨਹੀਂ ਸੀ ਛੱਡਿਆ, ਜਿੱਥੇ ਕਿਸੇ ਨੇ ਦੱਸਣਾ ਉੱਥੇ ਹੀ ਅਸੀਂ ਚਲੇ ਜਾਣਾ। ਤੇ ਕਹਿੰਦੇ 6 ਮਹੀਨੇ ਲਗਾਤਾਰ ਮਹੀਨੇ ਦੇ ਵਿੱਚ 2 ਵਾਰ ਕਹਿੰਦੇ ਅਸੀਂ ਗੁਰਦੁਆਰਾ ਸਾਹਿਬ ਕਹਿੰਦੇ ਇਹ ਦੋ ਚੀਜ਼ਾਂ ਦਾ ਦਾਨ ਕਰਨਾ। ਤੇ ਕਹਿੰਦੇ ਜਿਹੜੀ ਉਹਨਾਂ ਦੀ ਸਿਰ ਦੇ ਵਿੱਚ ਬਹੁਤ ਜ਼ਿਆਦਾ ਵੱਡੀ ਗੰਢ ਬਣੀ ਹੋਈ ਸੀ, ਉਹ ਪਰਿਵਾਰ ਆਪਰੇਸ਼ਨ ਕਰਵਾਉਣ ਤੋਂ ਵੀ ਡਰਦਾ ਸੀ, ਤੇ ਉਹ ਸਾਰੀ ਗੰਢ ਏ ਜਿਹੜੀ ਉਹ 6 ਮਹੀਨਿਆਂ ਦੇ ਵਿੱਚ ਬਿਲਕੁਲ ਖੁਰ ਗਈ। ਉੱਥੇ ਲੱਗਦਾ ਹੀ ਨਹੀਂ ਉਸ ਜਗ੍ਹਾ ਤੇ ਉਹ ਪਰਿਵਾਰ ਨੇ ਦੱਸਿਆ ਕਿ ਸਾਡੇ ਇੱਥੇ ਕੋਈ ਜ਼ਖਮ ਸੀ ਜਾਂ ਕੋਈ ਗੰਢ ਸੀ। ਸੋ ਇਸੇ ਤਰ੍ਹਾਂ ਖਾਲਸਾ ਜੀ, ਜੇਕਰ ਤੁਹਾਨੂੰ ਵੀ ਸਰੀਰ ਤੇ ਇਸ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਏ ਤਾਂ ਤੁਸੀਂ ਇੱਕ ਵਾਰ ਡਾਕਟਰੀ ਸਲਾਹ ਲੈ ਕੇ, ਉਹ ਡਾਕਟਰ ਤੋਂ ਮੈਡੀਸਨ ਲੈ ਕੇ ਜੇਕਰ ਤੁਹਾਨੂੰ ਫਰਕ ਨਹੀਂ ਪੈ ਰਿਹਾ, ਤੁਸੀਂ ਕਾਫੀ ਸਮੇਂ ਤੋਂ ਇਸ ਤਰ੍ਹਾਂ ਹੀ ਹੋ, ਤੁਹਾਨੂੰ ਕਿਤੋਂ ਵੀ ਇਲਾਜ ਬਹੁਤ ਕਰਵਾ ਲਿਆ ਪਰ ਫਰਕ ਨਹੀਂ ਪੈ ਰਿਹਾ, ਪਰ ਰਿਪੋਰਟ ਵੀ ਬਿਲਕੁਲ ਨਾਰਮਲ ਹੈ, ਤਾਂ ਤੁਸੀਂ ਇਹ ਦੋ ਚੀਜ਼ਾਂ ਦਾ ਗੁਰਦੁਆਰਾ ਸਾਹਿਬ ਦੇ ਵਿੱਚ, ਜੇਕਰ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਹੋ ਤਾਂ ਤੁਸੀਂ ਗੁਰਦੁਆਰਾ ਸਾਹਿਬ ਇਹ ਦੋ ਚੀਜ਼ਾਂ ਦਾ ਦਾਨ ਕਰ ਸਕਦੇ ਹੋ। ਜੇਕਰ ਤੁਸੀਂ ਮੰਦਰ ਦੇ ਵਿੱਚ ਜਾਂਦੇ ਹੋ ਤਾਂ ਤੁਸੀਂ ਇਹ ਦੋ ਚੀਜ਼ਾਂ ਦਾ ਦਾਨ ਮੰਦਰ ਵਿੱਚ ਕਰ ਸਕਦੇ ਹੋ। ਜਿੱਥੇ ਤੁਹਾਡਾ ਮਨ ਮੰਨਦਾ ਉਹ ਤੁਸੀਂ ਉੱਥੇ ਹੀ ਕਰ ਸਕਦੇ ਹੋ। ਜਦੋਂ ਤੁਸੀਂ ਇਹ ਦੋ ਚੀਜ਼ਾਂ ਦਾ ਦਾਨ ਕਰਨਾ ਸ਼ੁਰੂ ਕਰ ਦਿਓਗੇ ਤੇ ਤੁਹਾਡੇ ਸਾਰੇ ਹੀ ਦੁੱਖ ਤਕਲੀਫ ਨੇ ਜਿਹੜੇ ਸਰੀਰਕ, ਉਹ ਦੂਰ ਹੋ ਜਾਣਗੇ।
ਸੋ ਇਸੇ ਤਰ੍ਹਾਂ ਖਾਲਸਾ ਜੀ, ਇਸ ਤੋਂ ਇਲਾਵਾ ਜੇਕਰ ਤੁਹਾਨੂੰ ਚਮੜੀ ਦਾ ਕੋਈ ਰੋਗ ਹੈ, ਤੁਹਾਨੂੰ ਖਾਰਸ਼ ਦੀ ਜਿਵੇਂ ਪ੍ਰੋਬਲਮ ਹੁੰਦੀ ਹੈ, ਸਕਿਨ ਦੀ ਹੁੰਦੀ ਹੈ, ਸਕਿਨ ਤੇ ਖਾਰਸ਼ ਹੋ ਕੇ ਕਾਫੀ ਤੁਹਾਡੇ ਜ਼ਖਮ ਬਣ ਜਾਂਦੇ ਨੇ, ਇਸ ਤਰ੍ਹਾਂ ਦੀ ਪ੍ਰੋਬਲਮ ਹੈ, ਜਾਂ ਤੁਹਾਡਾ ਕੋਈ ਜ਼ਖਮ ਜਿਵੇਂ ਪੱਕ ਜਾਂਦਾ ਹੈ, ਉਹਦਾ ਫਰਕ ਨਹੀਂ ਪੈਂਦਾ, ਇਸ ਤਰ੍ਹਾਂ ਦੀ ਤੁਹਾਨੂੰ ਸਰੀਰਕ ਤੌਰ ਤੇ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਤਾਂ ਤੁਸੀਂ ਇਸ ਕੰਡੀਸ਼ਨ ਦੇ ਵਿੱਚ ਜਦੋਂ ਡਾਕਟਰੀ ਇਲਾਜ ਕਰਵਾਉਣ ਤੋਂ ਬਾਅਦ ਵੀ ਤੁਹਾਨੂੰ ਫਰਕ ਨਹੀਂ ਪੈਂਦਾ, ਤਾਂ ਤੁਸੀਂ ਖਾਲਸਾ ਜੀ ਇਹ ਦੋ ਚੀਜ਼ਾਂ ਨੂੰ ਦਾਨ ਕਰਨਾ ਸ਼ੁਰੂ ਕਰ ਦਿਆ ਕਰੋ, ਤੁਹਾਡੇ ਸਾਰੇ ਹੀ ਦੁੱਖ ਦੂਰ ਹੋ ਜਾਣਗੇ। ਜੇਕਰ ਤੁਹਾਨੂੰ ਘਰ ਦੇ ਵਿੱਚ ਕੋਈ ਦੁੱਖ ਨਹੀਂ ਵੀ ਹੈਗਾ ਨਾ, ਤਾਂ ਥੋੜਾ ਸਮਾਂ ਛੱਡ ਕੇ ਖਾਲਸਾ ਜੀ ਜਿਵੇਂ 6 ਮਹੀਨੇ ਜਾਂ ਫਿਰ ਸਾਲ ਦੇ ਵਿੱਚ ਇੱਕ ਵਾਰ ਤੁਸੀਂ ਜ਼ਰੂਰ ਇਹ ਦੋ ਚੀਜ਼ਾਂ ਦਾ ਦਾਨ ਕਰਿਆ ਕਰੋ ਕਿ ਜਿਹੜਾ ਵੀ ਭੈਣ ਭਰਾ ਇਹਨਾਂ ਦੋ ਚੀਜ਼ਾਂ ਦਾ ਦਾਨ ਕਰਦਾ ਹੈ ਖਾਲਸਾ ਜੀ, ਉਹਨੂੰ ਕਦੇ ਵੀ ਕਿਸੇ ਵੀ ਤਰ੍ਹਾਂ ਦਾ ਦੁੱਖ ਤਕਲੀਫ ਨਹੀਂ ਹੁੰਦਾਗਾ ਤੇ ਨਾ ਹੀ ਕਦੇ ਹੋਵੇਗਾ। ਇਸੇ ਤਰ੍ਹਾਂ ਖਾਲਸਾ ਜੀ, ਇਸ ਦੋ ਚੀਜ਼ਾਂ ਤੋਂ ਇਲਾਵਾ ਜੇਕਰ ਤੁਸੀਂ ਇਹ ਇੱਕ ਚੀਜ਼ ਦਾ ਦਾਨ ਕਰਦੇ ਹੋ, ਇਸ ਦੇ ਨਾਲ ਵੀ ਤੁਹਾਨੂੰ ਬਹੁਤ ਹੀ ਜ਼ਿਆਦਾ ਫਾਇਦਾ ਹੋਣ ਵਾਲਾ ਹੈ। ਜੇਕਰ ਖਾਲਸਾ ਜੀ ਉਹ ਚੀਜ਼ ਕਿਹੜੀ? ਕਾਲੇ ਤਿਲ। ਕਾਲੇ ਤਿਲ ਦਾ ਦਾਨ ਸਾਨੂੰ ਕਰਨ ਦੇ ਨਾਲ ਕਿੰਨੇ ਫਾਇਦੇ ਹੁੰਦੇ ਨੇ ਤੇ ਅਸੀਂ ਕਾਲੇ ਤਿਲ ਦਾ ਦਾਨ ਕਦੋਂ ਤੇ ਕਿਸ ਸਮੇਂ ਤੇ ਕਿਸ ਦਿਨ ਕਰਨਾ ਹੈ, ਇਹ ਵੀ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਦੇ ਹਾਂ। ਸਾਨੂੰ ਕਿਹੜੇ ਦਿਨ ਖਾਲਸਾ ਜੀ ਕਾਲੇ ਤਿਲ ਦਾ ਦਾਨ ਕਰਨਾ ਚਾਹੀਦਾ ਹੈ? ਸਨਾਤਨ ਧਰਮ ਦੇ ਵਿੱਚ ਹਰ ਇੱਕ ਦਿਨ ਦੀ ਖਾਲਸਾ ਜੀ ਖਾਸ ਮਹੱਤਤਾ ਹੈ ਤੇ ਇਸ ਦੇ ਨਾਲ ਨਾਲ ਇਹ ਵੀ ਕਿਹਾ ਜਾਂਦਾ ਹੈ ਕਿ ਜੇਕਰ ਦਿਨ ਦੇ ਹਿਸਾਬ ਦੇ ਨਾਲ ਦਾਨ ਕੀਤਾ ਜਾਵੇ, ਦਿਨ ਦੇ, ਵਾਰ ਦੇ, ਸਮੇਂ ਦੇ, ਤਾਂ ਜਿਹੜੇ ਮਨੁੱਖ ਨੂੰ ਫਾਇਦੇ ਨੇ, ਫਲ ਏ, ਉਹ ਵਧੇਰੇ ਮਿਲਦਾ ਹੈ, ਜਿਸ ਦੇ ਨਾਲ ਖਾਲਸਾ ਜੀ ਮਨੁੱਖ ਨੂੰ ਨਤੀਜੇ ਚੰਗੇ ਮਿਲਦੇ ਨੇ। ਕਿਉਂਕਿ ਖਾਲਸਾ ਜੀ ਹਰ ਇੱਕ ਦਿਨ ਵੱਖ-ਵੱਖ ਦੇਵੀ ਦੇਵਤਿਆਂ, ਗ੍ਰਹਿਆਂ, ਤਾਰਾ ਮੰਡਲਾਂ ਦੇ ਨਾਲ ਵੀ ਦਿਨ ਜੁੜਿਆ ਹੋਇਆ ਹੈ। ਇਸੇ ਕਰਕੇ ਖਾਲਸਾ ਜੀ ਕਈ ਲੋਕਾਂ ਦਾ ਦਿਨ ਅਨੁਸਾਰ ਦਾਨ ਕਰਨ ਦੇ ਵਿੱਚ ਵੀ ਵਿਸ਼ਵਾਸ ਹੁੰਦਾ ਹੈ, ਕਿਉਂਕਿ ਉਹਨਾਂ ਦਾ ਕਹਿਣਾ ਹੁੰਦਾ ਹੈ ਕਿ ਜੇਕਰ ਸਹੀ ਸਮੇਂ ਸਿਰ ਸਹੀ ਦਿਨ ਤੇ ਅਸੀਂ ਦਾਨ ਕਰਾਂਗੇ ਤੇ ਸਾਨੂੰ ਸਾਡਾ ਕੀਤਾ ਗਿਆ ਜਿਹੜਾ ਦਾਨ ਹੈ, ਉਸ ਦਾ ਜਿਹੜਾ ਸਾਨੂੰ ਨਤੀਜਾ ਹੈ, ਸਾਨੂੰ ਫਲ ਫਾਇਦਾ ਹੈ, ਉਹ ਸਾਨੂੰ ਵੱਧ ਹੋਵੇਗਾ। ਤੇ ਉਹਨਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਹਫ਼ਤੇ ਦੇ 7 ਦਿਨਾਂ ਦੀਆਂ ਵਿਸ਼ੇਸ਼ਤਾਵਾਂ ਨੇ ਜਿਹੜੀਆਂ, ਉਹ ਵੀ ਅਲੱਗ-ਅਲੱਗ ਹੁੰਦੀਆਂ ਨੇ। ਕਹਿਣ ਦਾ ਭਾਵ ਹੈ ਕਿ ਉਹਨਾਂ ਦਾ ਇਹ ਕਹਿਣਾ ਹੈ ਕਿ ਹਰ ਇੱਕ ਦਿਨ ਦੀ ਆਪਣੀ ਅਲੱਗ-ਅਲੱਗ ਮਹੱਤਤਾ ਹੈ ਕਿ ਕਿਹੜੇ ਦਿਨ ਸਾਨੂੰ ਕੀ ਕਰਨਾ ਚਾਹੀਦਾ ਹੈ ਤੇ ਕਿਹੜੇ ਦਿਨ ਕੀ ਨਹੀਂ ਕਰਨਾ ਚਾਹੀਦਾ।
ਤੇ ਇਸੇ ਤਰ੍ਹਾਂ ਖਾਲਸਾ ਜੀ, ਜਦੋਂ ਵੀ ਅਸੀਂ ਕਾਲੇ ਤਿਲ ਦਾ ਦਾਨ ਕਰਨਾ ਹੈ ਤਾਂ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਕਾਲੇ ਤਿਲ ਦਾ ਦਾਨ ਮੰਗਲਵਾਰ ਦੇ ਦਿਨ ਨੂੰ ਬਿਲਕੁਲ ਵੀ ਨਾ ਕਰਿਆ ਕਰੋ, ਕਿਉਂਕਿ ਜੇਕਰ ਅਸੀਂ ਮੰਗਲਵਾਰ ਨੂੰ ਕਾਲੇ ਤਿਲ ਦਾ ਦਾਨ ਕਰਦੇ ਹਾਂ ਤੇ ਇਸ ਦੇ ਨਾਲ ਸਾਨੂੰ ਅਸ਼ੁਭ ਫਲ ਮਿਲਦਾ, ਸ਼ੁਭ ਨਹੀਂ ਮਿਲਦਾ। ਇਸ ਕਰਕੇ ਤੁਸੀਂ ਇਸ ਗੱਲ ਦਾ ਖਾਸ ਧਿਆਨ ਰੱਖਿਓ ਕਿ ਇਸ ਦਿਨ ਨੂੰ ਤੁਸੀਂ ਕਾਲੇ ਤਿਲ ਦਾ ਦਾਨ ਕਦੇ ਵੀ ਭੁੱਲ ਕੇ ਨਾ ਕਰਿਓ ਤੇ ਇਹ ਜਾਣਕਾਰੀ ਅੱਗੇ ਹੋਰ ਵੀ ਤੁਸੀਂ ਸਾਂਝੀ ਕਰ ਦਿਓ। ਜੋ ਭੈਣ ਭਰਾਵਾਂ ਨੂੰ ਨਹੀਂ ਪਤਾ ਹੁੰਦਾ, ਉਹ ਜੇਕਰ ਇਹ ਕੰਮ ਕਰ ਲੈਂਦੇ ਨੇ ਤੇ ਉਹਨਾਂ ਦਾ ਕਿਤੇ ਨਾ ਕਿਤੇ ਨੁਕਸਾਨ ਵੀ ਹੋ ਜਾਂਦਾ ਹੈ। ਇਸ ਦੇ ਨਾਲ ਨਾਲ ਵੀਰਵਾਰ ਦੇ ਦਿਨ ਵੀ ਤੁਹਾਨੂੰ ਤਿਲ ਦਾ ਦਾਨ ਨਹੀਂ ਕਰਨਾ ਚਾਹੀਦਾ, ਕਿਉਂਕਿ ਖਾਲਸਾ ਜੀ ਵੀਰਵਾਰ ਦਾ ਦਿਨ ਭਗਵਾਨ ਵਿਸ਼ਨੂੰ ਜੀ ਨੂੰ ਸਮਰਪਿਤ ਹੈ। ਇਸ ਕਰਕੇ ਵੀਰਵਾਰ ਨੂੰ ਕਾਲੇ ਤਿਲ ਦਾ ਦਾਨ ਕਰਨ ਤੋਂ ਬਚਣਾ ਚਾਹੀਦਾ ਹੈ। ਜੇਕਰ ਕੋਈ ਵਿਅਕਤੀ ਭੁੱਲ ਕੇ ਵੀਰਵਾਰ ਦੇ ਦਿਨ ਨੂੰ ਕਾਲੇ ਤਿਲ ਦਾ ਦਾਨ ਕਰ ਲੈਂਦਾ ਹੈ ਖਾਲਸਾ ਜੀ, ਤਾਂ ਉਸ ਦੀ ਚੰਗੀ ਕਿਸਮਤ ਹੈ ਜਿਹੜੀ ਉਹ ਘਟ ਜਾਂਦੀ ਹੈ। ਕਹਿਣ ਦਾ ਭਾਵ ਇਹ ਆ ਕਿ ਜਦੋਂ ਆਪਣੇ ਸਾਰਾ ਵਧੀਆ ਕਾਰੋਬਾਰ ਚੱਲਦਾ ਹੈ, ਘਰ ਦੇ ਵਿੱਚ ਬਹੁਤ ਵਧੀਆ ਮਾਹੌਲ ਹੁੰਦਾ ਹੈ, ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਹੁੰਦੀ, ਨਾ ਹੀ ਪੈਸੇ ਦੀ ਤੰਗੀ ਪਰੇਸ਼ਾਨੀ ਹੁੰਦੀ ਹੈ, ਤੇ ਜਦੋਂ ਸਾਡੇ ਘਰ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਅਚਾਨਕ ਮੁਸ਼ਕਲਾਂ ਖੜੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਤਾਂ ਇਹਨਾਂ ਕੰਮਾਂ ਦੇ ਕਰਕੇ, ਇਹਨਾਂ ਚੀਜ਼ਾਂ ਦੇ ਕਰਕੇ ਜਿਨ੍ਹਾਂ ਬਾਰੇ ਸਾਨੂੰ ਇਹ ਛੋਟੀ-ਛੋਟੀ ਜਾਣਕਾਰੀ ਨਹੀਂ ਮਿਲੀ ਹੁੰਦੀ, ਤੇ ਅਸੀਂ ਕਿਤੇ ਨਾ ਕਿਤੇ ਜਾਣੇ ਅਣਜਾਣੇ ਦੇ ਵਿੱਚ ਜਦੋਂ ਕਰ ਲੈਂਦੇ ਹਾਂ, ਤੇ ਇਹਨਾਂ ਕੰਮਾਂ ਦੇ ਕਰਕੇ ਸਾਡੀ ਜ਼ਿੰਦਗੀ ਦੇ ਵਿੱਚ ਕਈ ਵਾਰ ਵੱਡੀਆਂ-ਵੱਡੀਆਂ ਮੁਸ਼ਕਲਾਂ ਵੀ ਖੜੀਆਂ ਹੋ ਜਾਂਦੀਆਂ ਨੇ। ਇਸ ਕਰਕੇ ਤੁਸੀਂ ਵੀਰਵਾਰ ਦੇ ਦਿਨ ਨੂੰ ਕਾਲੇ ਤਿਲ ਦਾ ਦਾਨ ਬਿਲਕੁਲ ਵੀ ਨਹੀਂ ਕਰਨਾ। ਤੇ ਇਸ ਤੋਂ ਇਲਾਵਾ ਖਾਲਸਾ ਜੀ, ਅਗਲਾ ਦਿਨ ਹੈ ਸ਼ੁੱਕਰਵਾਰ ਦਾ। ਸ਼ੁੱਕਰਵਾਰ ਵਾਲੇ ਦਿਨ ਵੀ ਸਾਨੂੰ ਕਾਲੇ ਤਿਲ ਦਾ ਦਾਨ ਬਿਲਕੁਲ ਨਹੀਂ ਕਰਨਾ ਚਾਹੀਦਾ, ਕਿਉਂਕਿ ਸ਼ੁੱਕਰਵਾਰ ਦਾ ਦਿਨ ਮਾਤਾ ਲਕਸ਼ਮੀ ਦੇਵੀ ਜੀ ਨੂੰ ਸਮਰਪਿਤ ਏ। ਇਸੇ ਕਰਕੇ ਖਾਲਸਾ ਜੀ, ਸ਼ੁੱਕਰਵਾਰ ਦੇ ਦਿਨ ਨੂੰ ਸਾਨੂੰ ਚਿੱਟੀ ਚੀਜ਼ ਦਾ ਦਾਨ ਕਰਨਾ ਹੀ ਸ਼ੁਭ ਮੰਨਿਆ ਜਾਂਦਾ ਹੈ। ਤੇ ਜੇਕਰ ਸ਼ੁੱਕਰਵਾਰ ਦੇ ਦਿਨ ਕਾਲੇ ਰੰਗ ਦਾ ਜਾਂ ਕਾਲੇ ਤਿਲ ਦਾ ਦਾਨ ਕਰਦਾ ਹੈ ਕੋਈ ਵੀ ਵਿਅਕਤੀ, ਤੇ ਉਹਨੂੰ ਕਿਤੇ ਨਾ ਕਿਤੇ ਜਾ ਕੇ ਖਾਲਸਾ ਜੀ ਆਰਥਿਕ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਆਰਥਿਕ ਸਮੱਸਿਆਵਾਂ, ਪਰੇਸ਼ਾਨੀਆਂ ਉਸ ਦੀ ਜ਼ਿੰਦਗੀ ਦੇ ਵਿੱਚ ਖੜੀਆਂ ਹੋ ਜਾਂਦੀਆਂ ਨੇ। ਇਸ ਕਰਕੇ ਇਹ ਕੁਝ ਛੋਟੀਆਂ-ਛੋਟੀਆਂ ਗੱਲਾਂ ਨੇ ਜੋ ਸਾਨੂੰ ਖਾਸ ਕਰਕੇ ਆਮ ਜਿਹੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦਾ ਹੈ, ਜਿਸ ਦੇ ਨਾਲ ਸਾਨੂੰ ਸ਼ੁਭ ਫਲ ਪ੍ਰਾਪਤ ਨਹੀਂ ਹੁੰਦਾ। ਤੇ ਇਸ ਦੇ ਨਾਲ ਨਾਲ ਜੇਕਰ ਤੁਸੀਂ ਸ਼ੁੱਕਰਵਾਰ ਨੂੰ ਕਾਲੇ ਤਿਲ ਦਾ ਦਾਨ ਕਰ ਵੀ ਦਿੰਦੇ ਹੋ, ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਪਰੇਸ਼ਾਨੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਇਹੀ ਇੱਕ ਖਾਸ ਮਹੱਤਵ ਹੈ ਖਾਲਸਾ ਜੀ ਕਿ ਦਿਨ ਦੇ ਹਿਸਾਬ ਦੇ ਨਾਲ ਹੀ ਹਰ ਇੱਕ ਮਨੁੱਖ ਨੂੰ ਦਾਨ ਕਰਨਾ ਚਾਹੀਦਾ। ਇਹ ਚੀਜ਼ਾਂ ਨੂੰ ਆਪਾਂ ਮੰਨਦੇ ਨਹੀਂ, ਪਰ ਇਹ ਚੀਜ਼ਾਂ ਅੱਗੇ ਜਾ ਕੇ ਆਪਣੀ ਜ਼ਿੰਦਗੀ ਦੇ ਵਿੱਚ ਜਦੋਂ ਸਮੱਸਿਆਵਾਂ ਬਣ ਜਾਂਦੀਆਂ ਨੇ, ਫਿਰ ਉਹਨਾਂ ਨੂੰ ਸੈੱਟ ਕਰਨਾ, ਸਭ ਕੁਝ ਸੁਲਝਾਉਣਾ ਹੈ ਜਿਹੜਾ ਉਹ ਔਖਾ ਹੋ ਜਾਂਦਾ ਹੈ, ਕਿਉਂਕਿ ਮਨੁੱਖ ਇਹ ਸਭ ਚੀਜ਼ਾਂ ਤੋਂ ਥੱਕ ਹਾਰ ਜਾਂਦਾ ਹੈ ਜਦੋਂ ਉਹਦੀ ਜ਼ਿੰਦਗੀ ਦੇ ਵਿੱਚ ਇੱਕ ਪਰੇਸ਼ਾਨੀ ਠੀਕ ਹੁੰਦੀ ਹੈ ਤੇ ਦੂਜੀ ਖੜੀ ਹੋ ਜਾਂਦੀ ਹੈ। ਤੇ ਇਸ ਤੋਂ ਇਲਾਵਾ ਖਾਲਸਾ ਜੀ, ਜੇਕਰ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਦਾਨ ਕਰਦੇ ਹੋ ਲੂਣ ਤੇ ਇੱਕ ਮਾਂਜੇ ਦਾ ਝਾੜੂ ਦਾ, ਤੇ ਉਸ ਦੇ ਨਾਲ ਤੁਹਾਡੇ ਸਾਰੇ ਜਿਹੜੇ ਸਰੀਰਕ ਦੁੱਖ ਨੇ, ਰੋਗ ਨੇ, ਉਹ ਕੱਟੇ ਜਾਂਦੇ ਨੇ। ਤੇ ਇਸ ਤੋਂ ਇਲਾਵਾ ਜਿਵੇਂ ਕਾਲੇ ਮਾਂਹ ਹੁੰਦੇ ਨੇ, ਜੇਕਰ ਤੁਸੀਂ ਇਹਨਾਂ ਦਾ ਦਾਨ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਕਰੋਗੇ ਤੇ ਇਸ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਆਰਥਿਕ ਜੋ ਪ੍ਰੋਬਲਮ ਚੱਲਦੀਆਂ ਨੇ, ਜੋ ਪਰੇਸ਼ਾਨੀਆਂ ਚੱਲਦੀਆਂ ਨੇ ਤੁਹਾਡੇ ਤੇ, ਜਿਵੇਂ ਇਸ ਤਰ੍ਹਾਂ ਹੁੰਦਾ ਹੈ ਕਿ ਤੁਹਾਡੇ ਘਰ ਨੂੰ ਜਾਂ ਪਰਿਵਾਰ ਨੂੰ ਕਿਸੇ ਦੀ ਬੁਰੀ ਨਜ਼ਰ ਲੱਗ ਗਈ ਏ, ਜਾਂ ਜਿਵੇਂ ਆਪਣੇ ਬਜ਼ੁਰਗ ਕਹਿ ਦਿੰਦੇ ਨੇ ਕਿ ਕਾਲੇ ਮਾਹਾਂ ਦਾ ਦਾਨ ਕਰਨ ਦੇ ਨਾਲ ਸਾਡੇ ਤੇ ਜਿਹੜੇ ਭਾਰੇ ਨੇ ਉਹ ਟਲਦੇ ਰਹਿੰਦੇ ਨੇ। ਜਿਵੇਂ ਤੁਸੀਂ ਇਹ ਵੀ ਸੁਣਿਆ ਹੋਣਾ ਹੈ ਕਿ ਕਈ ਵਾਰ ਆਪਣੇ ਘਰ ਦੇ ਵਿੱਚ ਜਦੋਂ ਕੋਈ ਪ੍ਰੋਬਲਮ ਆ ਜਾਂਦੀ ਹੈ ਤੇ ਜਾਂ ਫਿਰ ਕੋਈ ਕਾਫੀ ਸਾਲਾਂ ਦਾ ਅੜਿਆ ਹੋਇਆ ਕੰਮ ਹੈ ਜਿਹੜਾ ਆਪਣਾ ਬਣਦਾ ਨਹੀਂ, ਤੇ ਆਪਣੇ ਘਰ ਦੇ ਜਿਹੜੇ ਬਜ਼ੁਰਗ ਹੁੰਦੇ ਨੇ, ਵੱਡੇ ਹੁੰਦੇ ਨੇ, ਉਹ ਆਪਣੇ ਬੱਚਿਆਂ ਨੂੰ ਸਮਝਾਉਣ ਦੇ ਸਮੇਂ ਇਹੀ ਕਹਿੰਦੇ ਨੇ ਕਿ ਕੋਈ ਗੱਲ ਨਹੀਂ ਬੇਟਾ, ਇਹ ਤੁਹਾਡਾ ਕੰਮ ਬਣ ਜਾਏਗਾ, ਤੁਸੀਂ ਕਿਹੜਾ ਰੱਬ ਦੇ ਮਾਂਹ ਮਾਰੇ ਨੇ। ਇਸੇ ਕਰਕੇ ਖਾਲਸਾ ਜੀ ਉਹਨਾਂ ਦਾ ਇਹ ਕਹਿਣਾ ਹੁੰਦਾ ਸੀ ਕਿ ਗੁਰਦੁਆਰਾ ਸਾਹਿਬ ਜਾਂ ਕਿਸੇ ਵੀ ਧਾਰਮਿਕ ਸਥਾਨ ਤੇ ਜਿਹੜੇ ਮਾਂਹ ਨੇ ਉਹ ਵੀ ਦਾਨ ਕਰਨੇ ਚਾਹੀਦੇ ਨੇ। ਕਾਲੇ ਮਾਹਾਂ ਦਾ ਦਾਨ ਬਹੁਤ ਹੀ ਜ਼ਿਆਦਾ ਵਧੀਆ ਮੰਨਿਆ ਜਾਂਦਾ ਹੈ। ਸੋ ਇਸੇ ਤਰ੍ਹਾਂ ਖਾਲਸਾ ਜੀ, ਬਾਕੀ ਆਪਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਛੋਟੇ ਛੋਟੇ ਥੋੜ੍ਹੇ ਬਹੁਤ ਦਾਨ ਪੁੰਨ ਦਾ ਕੰਮ ਸਾਨੂੰ ਕਰਦੇ ਰਹਿਣਾ ਚਾਹੀਦਾ ਹੈ, ਕਿਉਂਕਿ ਇੱਕ ਬਹੁਤ ਹੀ ਜ਼ਿਆਦਾ ਚੰਗੀ ਚੀਜ਼ ਹੈ। ਜੇਕਰ ਅਸੀਂ ਆਪਣਾ ਪੁੰਨ ਦਾਨ ਦੇ ਜ਼ਰੀਏ ਕਿਸੇ ਆਪਣੇ ਭੈਣ ਭਰਾ ਦੀ ਜਾਂ ਲੋੜਵੰਦ ਪਰਿਵਾਰ ਦੀ ਅਸੀਂ ਮਦਦ ਕਰਦੇ ਹਾਂ, ਜਿਸ ਦੇ ਨਾਲ ਖਾਲਸਾ ਜੀ ਉਸ ਦੀ ਜ਼ਿੰਦਗੀ ਹੈ ਜਿਹੜੀ ਉਹ ਸੁਖਾਲੀ ਹੁੰਦੀ ਹੈ, ਉਸ ਦਾ ਅਸੀਂ ਸਹਾਰਾ ਬਣਦੇ ਹਾਂ, ਤਾਂ ਪਰਮਾਤਮਾ ਸਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦਿੰਦਾ ਹੈ, ਜਿਸ ਦੇ ਨਾਲ ਸਾਡੇ ਘਰ ਦੇ ਵਿੱਚ ਕਦੇ ਵੀ ਕੋਈ ਦੁੱਖ ਤਕਲੀਫ ਨਹੀਂ ਆਉਂਦਾ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਸਾਡਾ ਘਰ ਪਰਿਵਾਰ ਏ ਜੋ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦਾ। ਵਾਹਿਗੁਰੂ ਸੱਚੇ ਪਾਤਸ਼ਾਹ ਸਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਦੇ ਨੇ ਤੇ ਹੋਰ ਬਖਸ਼ਿਸ਼ ਕਰਦੇ ਨੇ ਇਦਾਂ ਦੇ ਕਾਰਜ ਕਰਨ ਦੀ।
ਤੇ ਇਸੇ ਤਰ੍ਹਾਂ ਖਾਲਸਾ ਜੀ, ਕਈ ਭੈਣ ਭਰਾਵਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਅਸੀਂ ਤਾਂ ਬਹੁਤ ਪੁੰਨ ਦਾਨ ਦਾ ਕੰਮ ਕਰਦੇ ਹਾਂ, ਪਰ ਫਿਰ ਵੀ ਇਹ ਸਾਰਾ ਕੰਮ ਕਾਰ ਕਰਨ ਤੋਂ ਬਾਅਦ ਵੀ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫ ਬਣੇ ਰਹਿੰਦੇ ਨੇ, ਸਾਡੀ ਜ਼ਿੰਦਗੀ ਦੇ ਵਿੱਚੋਂ ਦੁੱਖ ਜਾਣ ਦਾ ਨਾਮ ਨਹੀਂ ਲੈਂਦੇ। ਪਰ ਫਿਰ ਵੀ ਖਾਲਸਾ ਜੀ, ਤੁਸੀਂ ਜ਼ਰੂਰ ਕਰਿਆ ਕਰੋ ਪੁੰਨ ਦਾਨ ਦਾ ਕੰਮ ਤੇ ਇਸ ਦੇ ਨਾਲ ਨਾਲ ਤੁਸੀਂ ਗੁਰਬਾਣੀ ਦਾ ਜਾਪ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਜੇਕਰ ਆਪਾਂ ਮਾੜੇ ਕਰਮ ਕੀਤੇ ਨੇ ਤੇ ਆਪਣਾ ਨੂੰ ਮਾੜੇ ਕਰਮਾਂ ਦੀ ਜਿਹੜੀ ਭੁੱਲਣਾ ਏ, ਉਹ ਵੀ ਤਾਂ ਅਸੀਂ ਪਰਮਾਤਮਾ ਤੋਂ ਬਖਸ਼ਾਉਣੀ ਏ। ਇਸ ਕਰਕੇ ਥੋੜ੍ਹੇ ਬਹੁਤ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਤਾਂ ਆਉਣਗੇ। ਇੱਦਾਂ ਤਾਂ ਨਹੀਂ ਹੁੰਦਾ ਕਿ ਅੱਜ ਆਪਾਂ ਪੁੰਨਦਾਨ ਕੀਤਾ, ਪਾਠ ਕੀਤਾ ਤੇ ਅੱਜ ਹੀ ਸਾਡੀ ਜ਼ਿੰਦਗੀ ਹੈ ਜਿਹੜੀ ਸੁਖਾਲੀ ਹੋ ਜਾਵੇ। ਪਰਮਾਤਮਾ ਦੀ ਕਿਰਪਾ ਬਹੁਤ ਜ਼ਿਆਦਾ ਮਿਹਨਤ ਦੇ ਬਾਅਦ ਹੁੰਦੀ ਏ ਖਾਲਸਾ ਜੀ। ਤੇ ਇਹ ਮਿਹਨਤ ਅਸੀਂ ਕਿਵੇਂ ਕਰਨੀ ਏ? ਇਹ ਮਿਹਨਤ ਅਸੀਂ ਚੰਗੇ ਕਰਮ ਕਰਨੇ ਨੇ, ਅਸੀਂ ਗੁਰਬਾਣੀ ਵੱਧ ਤੋਂ ਵੱਧ ਪੜ੍ਹਨੀ ਏ, ਵੱਧ ਤੋਂ ਵੱਧ ਅਸੀਂ ਪੁੰਨ ਦਾਨ ਦਾ ਕੰਮ ਕਰਨਾ ਏ। ਕਦੀ ਅਸੀਂ ਕਿਸੇ ਦਾ ਬੁਰਾ ਨਹੀਂ ਕਰਨਾ, ਕਿਸੇ ਦੇ ਪ੍ਰਤੀ ਅਸੀਂ ਚੁਗਲੀ ਨਿੰਦਿਆ ਨਹੀਂ ਕਰਨੀ। ਅਸੀਂ ਆਪਣੇ ਮਨ ਨੂੰ ਬਿਲਕੁਲ ਸਾਫ਼ ਸੁਥਰਾ ਰੱਖ ਕੇ ਅਸੀਂ ਪਰਮਾਤਮਾ ਦੇ ਨਾਲ ਜੁੜਨਾ ਹੈ। ਚੰਗੇ ਕਰਮ ਕਰਾਂਗੇ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਾਂਗੇ, ਜਿੰਨਾ ਪਰਮਾਤਮਾ ਨੇ ਦਿੱਤਾ ਉਸ ਦਾ ਲੱਖ ਲੱਖ ਸ਼ੁਕਰਗੁਜ਼ਾਰ ਕਰਾਂਗੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਦੱਸੇ ਬਚਨਾਂ ਅਨੁਸਾਰ ਅਸੀਂ ਚੱਲਾਂਗੇ ਤੇ ਸਾਡੀ ਜ਼ਿੰਦਗੀ ਦੇ ਵਿੱਚ ਖਾਲਸਾ ਜੀ ਕਦੇ ਵੀ ਦੁੱਖ ਤਕਲੀਫ ਨਹੀਂ ਆਉਣਗੇ। ਇਸ ਗੱਲ ਦੀ ਤਾਂ ਆਪਾਂ ਨੂੰ ਸਾਰਿਆਂ ਨੂੰ 101% ਗਰੰਟੀ। ਸੋ ਇਸੇ ਤਰ੍ਹਾਂ ਖਾਲਸਾ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਕਿ ਇਹ ਦੋ ਦਾਨ, ਦੋ ਚੀਜ਼ਾਂ ਦਾ ਦਾਨ ਸਾਨੂੰ ਜ਼ਰੂਰ ਹਰ ਇੱਕ ਭੈਣ ਭਰਾ ਨੂੰ ਕਰਦੇ ਰਹਿਣਾ ਚਾਹੀਦਾ ਹੈ। ਇਸ ਦੇ ਨਾਲ ਤੁਹਾਡੇ ਸਰੀਰਕ ਦੁੱਖ ਤਕਲੀਫ ਨੇ ਜਿਹੜੇ ਉਹ ਕੱਟੇ ਰਹਿੰਦੇ ਨੇ, ਤੁਹਾਡੀ ਸਿਹਤ ਤੰਦਰੁਸਤ ਰਹਿੰਦੀ ਏ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ। ਸੋ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਖਾਲਸਾ ਜੀ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਖਿਮਾ ਬਖਸ਼ਣੀ ਖਾਲਸਾ ਜੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ, ਜਿੰਨਾ ਹੋ ਸਕਦਾ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੋ, ਤਾਂ ਜੋ ਕਿ ਤੁਹਾਡੇ ਬੱਚੇ ਗਲਤ ਰਸਤਿਆਂ ਤੇ ਨਾ ਚੱਲਣ। ਜੋ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਨਸ਼ੇ ਦਾ ਦੌਰ ਚੱਲਦਾ ਹੈ, ਉਸ ਤੋਂ ਦੂਰ ਰਹਿਣ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ, ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ।
ਧੰਨ ਧੰਨ ਅਮਰ ਸ਼ਹੀਦ Baba Deep Singh Sahib ji ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ। ਧੰਨ ਧੰਨ Baba Deep Singh Sahib ji ਤੁਹਾਡੇ ਦਰ ਆਈਆਂ ਸਾਰੀਆਂ ਹੀ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ Baba Deep Singh Sahib ji ਸਭਨਾਂ ਭੈਣ ਭਰਾਵਾਂ ਦੇ ਘਰ ਪਰਿਵਾਰ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਸਾਰੇ ਸੰਸਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੇ ਸੰਸਾਰ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਤੰਦਰੁਸਤੀਆਂ ਬਖਸ਼ਣੀਆਂ, ਲੰਮੀਆਂ ਉਮਰਾਂ ਬਖਸ਼ਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਭਨਾਂ ਭੈਣ ਭਰਾਵਾਂ ਦੇ ਘਰ ਪਰਿਵਾਰ ਤੇ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖਣਾ, ਸਾਰੇ ਭੈਣ ਭਰਾਵਾਂ ਤੇ ਆਪਣੀ ਕਿਰਪਾ ਕਰਨੀ, ਸਾਰੇ ਭੈਣ ਭਰਾਵਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਸੋ ਖਾਲਸਾ ਜੀ, ਵੱਧ ਤੋਂ ਵੱਧ ਸੰਗਤਾਂ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ। ਜਿੰਨਾ ਹੋ ਸਕਦਾ ਹੋਰ ਭੈਣ ਭਰਾਵਾਂ ਨੂੰ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ, ਆਪਣੇ ਬੱਚਿਆਂ ਨੂੰ ਵੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।